ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸੁਣਨ ਤੋਂ ਬਾਅਦ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਆਲਸ ਨਹੀਂ ਕਰੋਗੇ। ਕੋਈ ਵੀ ਕੰਮ ਕਰਨ ਦੇ ਵਿੱਚ ਕਦੇ ਆਲਸ ਨਹੀਂ ਕਰੋਗੇ, ਕਿਉਂਕਿ ਆਲਸ ਦੁਨੀਆ ਦਾ ਸਭ ਤੋਂ ਵੱਡਾ ਰੋਗ ਆ। ਆਲਸ ਕਰਕੇ ਇਨਸਾਨ ਕਈ ਵਾਰ ਆਪਣੇ ਹੱਥੀਂ ਆਏ ਬਹੁਤ ਵਧੀਆ ਮੌਕੇ ਗਵਾ ਬੈਠਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਜਿਹਦੇ ਵਿੱਚ ਇੱਕ ਆਲਸੀ ਸਿੱਖ ਨੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਉਹਨਾਂ ਦੀ ਮਿਹਰ ਆਪਣੇ ਆਲਸ ਕਰਕੇ ਗਵਾ ਲਈ। ਇਹ ਸਾਖੀ ਆ ਮੇਰੇ ਦੂਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ। ਕਹਿੰਦੇ ਗੁਰੂ ਅੰਗਦ ਦੇਵ ਮਹਾਰਾਜ ਖਡੂਰ ਸਾਹਿਬ ਦੇ ਵਿੱਚ ਬਿਰਾਜਮਾਨ ਨੇ। ਦੂਰੋਂ ਨੇੜਿਓਂ ਬਹੁਤ ਸਾਰੀਆਂ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਆਉਂਦੀਆਂ। ਕਹਿੰਦੇ ਕੁਝ ਸਿੱਖ ਗੁਰੂ ਸਾਹਿਬ ਜੀ ਦੇ ਕੋਲ ਠਹਿਰ ਕੇ ਸੇਵਾ ਕਰਦੇ, ਸਿਮਰਨ ਕਰਦੇ। ਕਹਿੰਦੇ ਦੋ ਟਾਈਮ ਲੰਗਰ ਬਣਦਾ ਤੇ ਲੰਗਰਾਂ ਦੇ ਵਿੱਚ ਖੀਰ ਵੀ ਬਣਦੀ ਸੀ। ਕਹਿੰਦੇ ਪਹਿਲੇ ਸਮਿਆਂ ਦੇ ਵਿੱਚ ਬਹੁਤੀਆਂ ਮਠਿਆਈਆਂ ਨਹੀਂ ਸੀ ਹੁੰਦੀਆਂ, ਇਸ ਕਰਕੇ ਖੀਰ ਦਾ ਹੀ ਬਹੁਤ ਜ਼ਿਆਦਾ ਚਾਅ ਹੁੰਦਾ। ਤਾਂ ਇੱਕ ਵਾਰ ਸੰਗਤ ਦੇ ਵਿੱਚ ਇੱਕ ਆਲਸੀ ਸਿੱਖ ਆਇਆ। ਉਹਨੇ ਦੇਖਿਆ ਵੀ ਇੱਥੇ ਕੁਝ ਸੇਵਾਦਾਰ ਰਹਿ ਕੇ ਸੇਵਾ ਕਰਦੇ ਨੇ। ਉਦਮੀ ਮਿਹਨਤੀ ਸੇਵਾਦਾਰਾਂ ਦੀਆਂ ਆਪੋ ਆਪਣੀਆਂ ਡਿਊਟੀਆਂ ਸਨ। ਕਹਿੰਦੇ ਉਹ ਸਿੱਖ ਵੀ ਇੱਥੇ ਰਹਿ ਪਿਆ ਕਿ ਮੈਂ ਵੀ ਸੇਵਾ ਕਰਾਂਗਾ, ਪਰ ਕਹਿੰਦੇ ਸੇਵਾ ਸਿਰਫ ਇੱਕ ਬਹਾਨਾ ਸੀ। ਕਹਿੰਦੇ ਉਹਨੇ ਹਰ ਵੇਲੇ ਸੁੱਤੇ ਰਹਿਣਾ। ਜਦੋਂ ਹੀ ਲੰਗਰ ਤਿਆਰ ਹੋਣਾ, ਤਾਂ ਲੰਗਰ ਛਕਾਉਣ ਦੀ ਵੀ ਇੱਕ ਮਰਿਆਦਾ ਹੈ। ਜਦੋਂ ਲੰਗਰ ਤਿਆਰ ਕੀਤਾ ਜਾਂਦਾ ਹੈ, ਸ਼ਬਦ ਜਾਪ ਕਰਨ ਤੋਂ ਬਾਅਦ ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ ਸੀ। ਤਾਂ ਕਹਿੰਦੇ ਇਹਨੇ ਆਪਣੇ ਕਮਰੇ ਦੇ ਵਿੱਚ ਸੁੱਤੇ ਰਹਿਣਾ। ਜਦੋਂ ਆਵਾਜ਼ ਆਉਣੀ ਕਿ ਲੰਗਰ ਸ਼ੁਰੂ ਹੋ ਗਿਆ ਹੈ, ਤਾਂ ਕਹਿੰਦੇ ਉਸ ਵੇਲੇ ਇਹਨੇ ਬਾਹਰ ਆ ਕੇ ਲੰਗਰ ਛਕ ਲੈਣਾ, ਫਿਰ ਆਪਣੇ ਕਮਰੇ ਦੇ ਵਿੱਚ ਜਾ ਕੇ ਸੌਂ ਜਾਣਾ। ਕਹਿੰਦੇ ਦੋ ਤਿੰਨ ਹਫ਼ਤੇ ਇਦਾਂ ਹੀ ਬੀਤ ਗਏ। ਤਾਂ ਕੁਝ ਸੇਵਾਦਾਰਾਂ ਦਾ, ਕੁਝ ਸੰਗਤਾਂ ਦਾ ਧਿਆਨ ਇਹਦੇ ਤੇ ਪਿਆ ਕਿ ਇਹ ਸਿੱਖ ਕੋਈ ਸੇਵਾ ਨਹੀਂ ਕਰਦਾ, ਕਦੇ ਸੰਗਤ ਦੇ ਵਿੱਚ ਬੈਠ ਕੇ ਗੁਰੂ ਸਾਹਿਬ ਜੀ ਦਾ ਉਪਦੇਸ਼ ਵੀ ਨਹੀਂ ਸੁਣਦਾ। ਕਹਿੰਦੇ ਉਹਨਾਂ ਨੇ ਇਹ ਸਿੱਖ ਦੀ ਸ਼ਿਕਾਇਤ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਕੀਤੀ। ਸ਼ਿਕਾਇਤ ਵੀ ਇਸ ਹਿਸਾਬ ਦੇ ਨਾਲ ਕੀਤੀ, ਇਹ ਨਹੀਂ ਕਿਹਾ ਵੀ ਇਹਨੂੰ ਇੱਥੋਂ ਕੱਢ ਦਿਓ ਜਾਂ ਇਹਦੇ ਤੇ ਕੋਈ ਐਕਸ਼ਨ ਲਓ, ਨਹੀਂ। ਸਿੱਖਾਂ ਨੇ ਨਿਮਰਤਾ ਦੇ ਨਾਲ ਜਾ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ ਕਿ ਬਾਬਾ ਬੁੱਢਾ ਸਾਹਿਬ ਜੀ, ਇਸ ਤਰ੍ਹਾਂ ਸੰਗਤ ਦੇ ਵਿੱਚ ਇੱਕ ਸਿੱਖ ਆਇਆ ਏ, ਸੇਵਾ ਕਰਨ ਦੇ ਲਈ ਠਹਿਰਿਆ ਹੋਇਆ ਏ, ਪਰ ਸੇਵਾ ਤਾਂ ਉਹਨੇ ਕਦੇ ਕੀਤੀ ਨਹੀਂ, ਤਾਂ ਇਹਦਾ ਭਲਾ ਕਿਵੇਂ ਹੋਵੇਗਾ? ਬਾਬਾ ਜੀ ਇਹਦੇ ਤੇ ਵੀ ਤਰਸ ਕਰੋ, ਇਹਨੂੰ ਕੋਈ ਗਿਆਨ ਦਿਓ। ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਉਹ ਸਿੱਖ ਦੇ ਕੋਲ ਆਏ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਤੂੰ ਸਾਰਾ ਦਿਨ ਸੁੱਤਾ ਰਹਿਣਾ ਏ, ਕੋਈ ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ, ਕਿਉਂਕਿ ਤੇਰਾ ਗੁਰੂ ਘਰ ਆਉਣ ਦਾ ਕੀ ਫਾਇਦਾ, ਸੰਗਤ ਦੇ ਵਿੱਚ ਆਉਣ ਦਾ ਕੀ ਫਾਇਦਾ, ਜੇ ਤੂੰ ਸੁੱਤੇ ਹੀ ਰਹਿਣਾ ਹੈ। ਇਹ ਮੌਕਾ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਮਿਲਦਾ ਹੈ। ਤੂੰ ਗੁਰੂ ਦੀ ਨਗਰੀ ਦੇ ਵਿੱਚ ਆਇਆ ਹੈ, ਗੁਰੂ ਦੇ ਦੁਆਰੇ ਆਇਆ ਹੈ, ਤਾਂ ਇੱਥੇ ਰਹਿ ਕੇ ਸੰਗਤ ਕਰ, ਸੇਵਾ ਕਰ, ਸਿਮਰਨ ਕਰ, ਤੇਰਾ ਭਲਾ ਹੋਵੇ। ਤਾਂ ਕਹਿੰਦੇ ਉਹ ਆਲਸੀ ਸਿੱਖ ਨੇ ਅੱਗੋਂ ਜਵਾਬ ਦਿੱਤਾ ਕਿ ਮੈਂ ਤਾਂ ਗੁਰੂ ਦਾ ਸਿੱਖ ਆ ਅਤੇ ਮੈਂ ਹੁਕਮ ਵੀ ਆਪਣੇ ਗੁਰੂ ਦਾ ਹੀ ਮੰਨਾਂਗਾ, ਤੁਹਾਡੀ ਗੱਲ ਨਹੀਂ ਮੈਂ ਮੰਨ ਸਕਦਾ। ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਚੁੱਪ ਹੋ ਗਏ। ਬਾਬਾ ਬੁੱਢਾ ਸਾਹਿਬ ਜੀ ਨੇ ਉਹ ਸੇਵਾਦਾਰਾਂ ਨੂੰ ਕਿਹਾ ਵੀ ਭਾਈ ਇਹਦੇ ਮਾੜੇ ਕਰਮ ਇਹਦੇ ਅੱਗੇ ਆ ਗਏ ਨੇ, ਇਸ ਕਰਕੇ ਇਹਦੇ ਤੇ ਕਿਸੇ ਗਿਆਨ ਦਾ ਕੋਈ ਅਸਰ ਨਹੀਂ ਹੋ ਰਿਹਾ। ਕਹਿੰਦੇ ਇਦਾਂ ਹੀ ਸਮਾਂ ਬੀਤਦਾ ਗਿਆ। ਇੱਧਰ ਅੰਤਰਜਾਮੀ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜਾਣਦੇ ਤਾਂ ਸਭ ਕੁਝ ਸੀ, ਪਰ ਫੇਰ ਵੀ ਉਹ ਸਿੱਖ ਨੂੰ ਇੱਕ ਦਿਨ ਕਹਿਣ ਲੱਗੇ ਕਿ ਭਾਈ ਸਿੱਖਾ, ਤੈਨੂੰ ਪਹਿਲਾਂ ਕਦੇ ਨਹੀਂ ਇੱਥੇ ਦੇਖਿਆ। ਕਹਿੰਦੇ ਉਹ ਕਹਿਣ ਲੱਗਾ ਕਿ ਗੁਰੂ ਸਾਹਿਬ ਜੀ, ਮੈਂ ਇੱਥੋਂ ਦਾ ਸੇਵਾਦਾਰ ਹਾਂ। ਤਾਂ ਪਾਤਸ਼ਾਹ ਕਹਿਣ ਲੱਗੇ, ਭਾਈ ਅਸੀਂ ਤਾਂ ਤੈਨੂੰ ਕਦੇ ਸੇਵਾ ਕਰਦੇ ਦੇਖਿਆ ਨਹੀਂ। ਤੇ ਕਹਿੰਦੇ ਕਹਿਣ ਲੱਗਾ, ਪਾਤਸ਼ਾਹ ਤੁਸੀਂ ਮੈਨੂੰ ਕਦੇ ਕੋਈ ਸੇਵਾ ਦਿੱਤੀ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਕੀ ਗੱਲ ਤੈਨੂੰ ਕਿਸੇ ਨੇ ਸੇਵਾ ਕਰਨ ਨੂੰ ਨਹੀਂ ਕਿਹਾ? ਤਾਂ ਕਹਿੰਦੇ ਉਹ ਸਿੱਖ ਗੁਰੂ ਸਾਹਿਬ ਜੀ ਨੂੰ ਵੀ ਇਹੋ ਗੱਲ ਕਹਿਣ ਲੱਗਾ ਕਿ ਪਾਤਸ਼ਾਹ ਮੈਨੂੰ ਇਹਨਾਂ ਸਿੱਖਾਂ ਨੇ, ਬਾਬਾ ਬੁੱਢਾ ਸਾਹਿਬ ਜੀ ਨੇ ਤਾਂ ਸੇਵਾ ਕਰਨ ਨੂੰ ਕਿਹਾ ਸੀ, ਪਰ ਮੈਂ ਇਹਨਾਂ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਮੈਂ ਤੁਹਾਡਾ ਸਿੱਖ ਹਾਂ ਤੇ ਮੈਂ ਸਿਰਫ ਤੁਹਾਡੀ ਹੀ ਗੱਲ ਮੰਨਾਂਗਾ, ਤੁਹਾਡਾ ਹੁਕਮ ਮੰਨਾਂਗਾ। ਕਹਿੰਦੇ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਭਾਈ ਅਸੀਂ ਤਾਂ ਤੈਨੂੰ ਸੇਵਾ ਕਰਨ ਨੂੰ ਕਿਹਾ ਸੀ, ਪਰ ਤੂੰ ਹੀ ਸਾਡੇ ਬਚਨ ਨਹੀਂ ਮੰਨੇ। ਕਹਿੰਦੇ ਉਹ ਸਿੱਖ ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਤਾਂ ਮੈਨੂੰ ਕਦੇ ਨਹੀਂ ਕਿਹਾ। ਤੇ ਕਹਿੰਦੇ ਮੇਰੇ ਦੂਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿਣ ਲੱਗੇ, ਭਾਈ ਸਿੱਖਾ ਜਦੋਂ ਉਹ ਸਿੱਖ ਤੇਰੇ ਕੋਲ ਆਏ ਸੀ, ਬਾਬਾ ਬੁੱਢਾ ਸਾਹਿਬ ਜੀ ਤੇਰੇ ਕੋਲ ਆਏ ਸੀ, ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਨੇ ਤੈਨੂੰ ਸੇਵਾ ਕਰਨ ਨੂੰ ਕਿਹਾ, ਸਿਮਰਨ ਕਰਨ ਨੂੰ ਕਿਹਾ, ਉਹਨਾਂ ਦੀ ਰਸਨਾ ਤੇ ਮੈਂ ਹੀ ਬੈਠਾ ਸੀ, ਪਰ ਤੂੰ ਬਚਨ ਨਹੀਂ ਮੰਨੇ। ਕਹਿੰਦੇ ਹੁਣ ਉਹ ਸਿੱਖ ਸ਼ਰਮਿੰਦਾ ਹੋਇਆ ਅਤੇ ਗੁਰੂ ਸਾਹਿਬ ਜੀ ਨੂੰ ਕਹਿਣ ਲੱਗਾ, ਗੁਰੂ ਸਾਹਿਬ ਜੀ ਤੁਸੀਂ ਹੁਣ ਮੈਨੂੰ ਕੋਈ ਸੇਵਾ ਲਾ ਦਿਓ, ਮੈਂ ਹੁਣ ਸੇਵਾ ਕਰ ਲਵਾਂਗਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਥੋੜੇ ਗੰਭੀਰ ਹੋ ਕੇ ਕਿਹਾ ਕਿ ਭਾਈ ਹੁਣ ਸੇਵਾ ਦਾ ਮੌਕਾ ਤਾਂ ਤੇਰੇ ਹੱਥੋਂ ਗਿਆ, ਕਿਉਂਕਿ ਤੇਰੇ ਕੋਲ ਸਮਾਂ ਹੀ ਬਹੁਤ ਘੱਟ ਬਚਿਆ ਏ, ਅੱਠ ਘੜੀਆਂ ਨੇ ਤੇਰੇ ਕੋਲ, ਇਹਨਾਂ ਅੱਠ ਘੜੀਆਂ ਦੇ ਵਿੱਚ ਤੂੰ ਕੀ ਸੇਵਾ ਕਰ ਲਏਗਾ? ਜਦੋਂ ਸੇਵਾ ਕਰਨ ਦਾ ਮੌਕਾ ਸੀ, ਸਿਮਰਨ ਕਰਨ ਦਾ ਮੌਕਾ ਸੀ, ਉਹ ਤਾਂ ਤੂੰ ਗਵਾ ਲਿਆ। ਕਹਿੰਦੇ ਜਦੋਂ ਗੁਰੂ ਸਾਹਿਬ ਜੀ ਨੇ ਇਹ ਕਿਹਾ ਵੀ ਸਿਰਫ ਤੇਰੇ ਕੋਲ ਅੱਠ ਘੜੀਆਂ ਬਚੀਆਂ ਨੇ, ਉਸ ਤੋਂ ਬਾਅਦ ਤਾਂ ਤੂੰ ਮਰ ਜਾਣਾ ਹੈ, ਤਾਂ ਕਹਿੰਦੇ ਉਹ ਸਿੱਖ ਘਬਰਾ ਗਿਆ, ਕਹਿਣ ਲੱਗਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਸੀਂ ਜੋ ਕਹੋਗੇ ਮੈਂ ਕਰਾਂਗਾ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਵੀ ਹੁਣ ਇਹਨਾਂ ਘੜੀਆਂ ਦੇ ਵਿੱਚ ਤੇਰੇ ਤੋਂ ਸੇਵਾ ਸਿਮਰਨ ਤਾਂ ਨਹੀਂ ਹੋਣੀ, ਪਰ ਜੇਕਰ ਤੂੰ ਸਾਡਾ ਇੱਕ ਬਚਨ ਮੰਨ ਲਵੇਂ ਤਾਂ ਤੇਰਾ ਭਲਾ ਹੋ ਸਕਦਾ ਹੈ, ਤੇਰੇ ਪਾਪ, ਤੇਰੇ ਮਾੜੇ ਕਰਮ ਨਸ਼ਟ ਹੋ ਸਕਦੇ ਆ, ਤੇਰੀ ਮੁਕਤੀ ਹੋ ਸਕਦੀ ਆ। ਕਹਿੰਦੇ ਉਹ ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ ਦੱਸੋ ਮੈਨੂੰ ਕੀ ਕਰਨਾ ਪਵੇਗਾ? ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਹੁਣੇ ਹੀ ਤੂੰ ਜੰਗਲ ਨੂੰ ਤੁਰ ਜਾ, ਉੱਥੇ ਜਾ ਕੇ ਲੱਕੜੀਆਂ ਇਕੱਠੀਆਂ ਕਰ, ਉਹ ਲੱਕੜੀਆਂ ਦੀ ਚਿਖਾ ਬਣਾ ਲਵੀਂ, ਉਹ ਚਿਖਾ ਬਾਲ ਕੇ ਉਹ ਬਲਦੀ ਚਿਖਾ ਦੇ ਵਿੱਚ ਤੂੰ ਆਪ ਪੈਣਾ ਹੈ, ਭਾਵ ਕਿ ਆਪਣੀ ਚਿਤਾ ਆਪਣੀ ਚਿਖਾ ਆਪ ਤਿਆਰ ਕਰ ਲੈ। ਕਹਿੰਦੇ ਉਹ ਸਿੱਖ ਦੀ ਗੁਰੂ ਸਾਹਿਬ ਜੀ ਦੇ ਉੱਤੇ ਸ਼ਰਧਾ ਤਾਂ ਨਹੀਂ ਸੀ, ਸਿਰਫ ਇੱਥੇ ਆਰਾਮ ਕਰਨ ਦੇ ਲਈ ਚੰਗਾ ਖਾਣ ਪੀਣ ਦੇ ਕਰਕੇ ਹੀ ਠਹਿਰਿਆ ਸੀ। ਕਹਿੰਦੇ ਗੁਰੂ ਸਾਹਿਬ ਜੀ ਦੇ ਬਚਨ ਮੰਨ ਕੇ ਤੁਰ ਤਾਂ ਪਿਆ, ਪਰ ਮਨ ਦੇ ਵਿੱਚ ਸ਼ੰਕਾ ਹੈ, ਮਨ ਦੇ ਵਿੱਚ ਬੁੜਬੁੜ ਕਰਦਾ ਜਾ ਰਿਹਾ ਹੈ ਉਹਨਾਂ ਸਿੱਖਾਂ ਨੂੰ ਕਿ ਇਹਨਾਂ ਸਿੱਖਾਂ ਨੇ ਮੇਰੀ ਸ਼ਿਕਾਇਤ ਲਾ ਦਿੱਤੀ। ਕਹਿੰਦੇ ਇੱਦਾਂ ਕਰਦਿਆਂ ਕਰਦਿਆਂ ਜੰਗਲ ਦੇ ਵਿੱਚ ਪਹੁੰਚ ਗਿਆ। ਜੰਗਲ ਦੇ ਵਿੱਚੋਂ ਸੁੱਕੀਆਂ ਲੱਕੜੀਆਂ ਇਕੱਠੀਆਂ ਕੀਤੀਆਂ, ਚਿਖਾ ਬਣਾ ਲਈ, ਚਿਖਾ ਨੂੰ ਅੱਗ ਵੀ ਲਾ ਲਈ। ਹੁਣ ਚਿਖਾ ਦੇ ਆਲੇ ਦੁਆਲੇ ਘੁੰਮ ਰਿਹਾ ਏ, ਕਿਉਂਕਿ ਉਹਨੂੰ ਬਲਦੀ ਚਿਖਾ ਦੇ ਵਿੱਚ ਜਾਣ ਦੀ ਕਿਹਦੀ ਹਿੰਮਤ, ਕੋਈ ਵੀ ਐਡੀ ਹਿੰਮਤ ਨਹੀਂ ਕਰ ਸਕਦਾ। ਕਹਿੰਦੇ ਇਸ ਕਰਕੇ ਆਲੇ ਦੁਆਲੇ ਘੁੰਮ ਰਿਹਾ ਏ ਵੀ ਹੁਣ ਕੀ ਕਰਾਂ। ਕਹਿੰਦੇ ਇੱਦਾਂ ਹੀ ਨਾ ਜਿਵੇਂ ਜਿਹਦਾ ਭਲਾ ਹੋਣਾ ਹੋਵੇ, ਤਾਂ ਕਹਿੰਦੇ ਜੰਗਲ ਦੇ ਵਿੱਚ ਇੱਕ ਡਾਕੂ ਆਇਆ। ਉਹ ਡਾਕੂ ਨੇ ਵੱਡਾ ਡਾਕਾ ਮਾਰਿਆ ਸੀ, ਬਹੁਤ ਸਾਰੀਆਂ ਸੋਨੇ ਦੀਆਂ ਮੋਹਰਾਂ ਸੀ ਉਹਦੇ ਕੋਲ। ਕਹਿੰਦੇ ਉਹਨੇ ਜਦੋਂ ਜੰਗਲ ਦੇ ਵਿੱਚ ਬਲਦੀ ਹੋਈ ਚਿਖਾ ਦੇਖੀ, ਧਿਆਨ ਦੇ ਨਾਲ ਦੇਖਿਆ ਤਾਂ ਉਹ ਹੈਰਾਨ ਹੋ ਗਿਆ ਵੀ ਸਿਰਫ ਲੱਕੜਾਂ ਬਲ ਰਹੀਆਂ ਨੇ, ਕੋਲ ਇਹ ਸਿੱਖ ਖੜਿਆ ਏ, ਗੱਲ ਕੀ ਆ, ਅੱਗੇ ਜਾ ਕੇ ਪੁੱਛਾਂ ਤਾਂ ਸਹੀ। ਕਹਿੰਦੇ ਜਦੋਂ ਉਹ ਡਾਕੂ ਨੇ ਇਹ ਸਿੱਖ ਨੂੰ ਆ ਕੇ ਪੁੱਛਿਆ ਕਿ ਭਾਈ ਇਹ ਤੂੰ ਲੱਕੜੀਆਂ ਬਾਲ ਕੇ ਕੋਲ ਕਿਉਂ ਖੜਿਆ ਏ? ਤਾਂ ਕਹਿੰਦੇ ਉਹ ਸਿੱਖ ਨੇ ਸਾਰੀ ਗੱਲਬਾਤ ਉਹ ਡਾਕੂ ਨੂੰ ਦੱਸੀ ਕਿ ਮੈਂ ਤਾਂ ਇਸ ਤਰ੍ਹਾਂ ਖਡੂਰ ਸਾਹਿਬ ਦੇ ਵਿੱਚ ਰਹਿਣ ਆਇਆ ਸੀ, ਕੁਝ ਸਿੱਖਾਂ ਨੇ ਮੇਰੀ ਸ਼ਿਕਾਇਤ ਕਰ ਦਿੱਤੀ, ਐਦਾਂ ਗੁਰੂ ਸਾਹਿਬ ਜੀ ਨੇ ਮੈਨੂੰ ਇਹ ਬਚਨ ਕੀਤੇ ਆ। ਮਤਲਬ ਸਾਰੀ ਗੱਲਬਾਤ ਕਰ ਦਿੱਤੀ ਵੀ ਗੁਰੂ ਸਾਹਿਬ ਜੀ ਨੇ ਕਿਹਾ ਚਿਖਾ ਤਿਆਰ ਕਰਕੇ ਤੂੰ ਬਲਦੀ ਚਿਖਾ ਦੇ ਵਿੱਚ ਬੈਠ ਜਾਵੀਂ, ਤੇਰੇ ਪਾਪ ਤੇਰੇ ਮਾੜੇ ਕਰਮ ਨਸ਼ਟ ਹੋ ਜਾਣਗੇ, ਤੈਨੂੰ ਮੁਕਤੀ ਮਿਲ ਜਾਵੇਗੀ। ਕਹਿੰਦੇ ਜਿਵੇਂ ਡਾਕੂ ਦੇ ਭਾਗ ਜਾਗਣੇ ਸੀ। ਕਹਿੰਦੇ ਇਹ ਸਿੱਖ ਜਿਹੜਾ ਛੇ ਮਹੀਨੇ ਤੱਕ ਗੁਰੂ ਘਰੇ ਰਿਹਾ, ਬ੍ਰਹਮ ਗਿਆਨੀਆਂ ਦੀ ਸੰਗਤ ਕੀਤੀ, ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਦੀ, ਗੁਰਮੁਖਾਂ ਪਿਆਰਿਆਂ ਦੀ ਸੰਗਤ ਕੀਤੀ, ਪਰ ਇਹਦੇ ਤੇ ਕੋਈ ਅਸਰ ਨਹੀਂ ਹੋਇਆ, ਇਹਨੂੰ ਗੁਰੂ ਦੇ ਬਚਨਾਂ ਦੀ ਕੋਈ ਕਦਰ ਨਹੀਂ।
ਤੇ ਕਹਿੰਦੇ ਇੱਧਰ ਇਹ ਡਾਕੂ ਨੇ
ਉਹਨੇ ਗੁਰੂ ਸਾਹਿਬ ਜੀ ਬਾਰੇ ਬੜਾ ਸੁਣਿਆ ਸੀ, ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਪ੍ਰਤੀ ਸ਼ਰਧਾ ਰੱਖਦਾ ਸੀ। ਕਹਿੰਦੇ ਇਸ ਡਾਕੂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਪਾਪ ਗੁਨਾਹ ਕੀਤੇ ਸੀ, ਇਸ ਕਰਕੇ ਇਹਨੂੰ ਉਹਨਾਂ ਪਾਪਾਂ ਦਾ ਗੁਨਾਹਾਂ ਦਾ ਡਰ ਵੀ ਸੀ ਕਿ ਅੰਤ ਵੇਲੇ ਮੈਂ ਇਹਨਾਂ ਪਾਪਾਂ ਦਾ ਲੇਖਾ ਜੋਖਾ ਕਿੰਜ ਦੇਵਾਂਗਾ। ਇਸ ਕਰਕੇ ਕਹਿੰਦੇ ਜਦੋਂ ਇਹਨੇ ਉਹ ਸਿੱਖ ਦੇ ਮੂੰਹੋਂ ਇਹ ਗੱਲ ਸੁਣੀ ਕਿ ਗੁਰੂ ਸਾਹਿਬ ਜੀ ਨੇ ਇਹ ਬਚਨ ਕੀਤੇ ਆ ਵੀ ਜੇ ਤੂੰ ਬਲਦੀ ਚਿਖਾ ਦੇ ਵਿੱਚ ਛਾਲ ਮਾਰ ਦਵੇਂ ਤਾਂ ਤੇਰੀ ਮੁਕਤੀ ਹੋ ਜਾਵੇਗੀ, ਤੇਰੇ ਪਾਪ ਗੁਨਾਹ ਬਖਸ਼ੇ ਜਾਣਗੇ। ਕਹਿੰਦੇ ਡਾਕੂ ਨੇ ਝੱਟ ਹੀ ਉਹ ਸਿੱਖ ਦੇ ਨਾਲ ਸੌਦਾ ਕਰ ਲਿਆ। ਕਹਿਣ ਲੱਗਾ ਵੀ ਸਿੱਖਾ, ਜੇ ਤੂੰ ਇਹ ਬਚਨ ਮੇਰੀ ਝੋਲੀ ਦੇ ਵਿੱਚ ਪਾ ਦੇਵੇਂ ਤਾਂ ਮੈਂ ਬਦਲੇ ਦੇ ਵਿੱਚ ਇਹ ਸਾਰੀਆਂ ਸੋਨੇ ਦੀਆਂ ਮੋਹਰਾਂ ਤੈਨੂੰ ਦੇ ਦੇਵਾਂਗਾ।
ਬਸ ਤੂੰ ਇੱਕ ਵਾਰ ਖਡੂਰ ਸਾਹਿਬ ਵੱਲ ਮੂੰਹ ਕਰਕੇ ਕਹਿ ਦੇ ਕਿ ਗੁਰੂ ਸਾਹਿਬ ਜੀ, ਜੋ ਬਚਨ ਤੁਸੀਂ ਮੇਰੇ ਨਾਲ ਕੀਤੇ ਆ, ਇਹ ਬਚਨ ਤੂੰ ਮੈਨੂੰ ਦੇ ਰਿਹਾ ਏ। ਕਹਿੰਦੇ ਉਹ ਸਿੱਖ ਆਲਸੀ ਤਾਂ ਪਹਿਲਾਂ ਹੀ ਸੀ, ਸੋਨੇ ਦੀਆਂ ਮੋਹਰਾਂ ਦੇਖ ਕੇ ਮਨ ਦੇ ਵਿੱਚ ਲਾਲਚ ਵੀ ਆ ਗਿਆ। ਤਾਂ ਕਹਿੰਦੇ ਉਹਨੇ ਝੱਟ ਹੀ ਇਹ ਸੌਦਾ ਮਨਜ਼ੂਰ ਕਰ ਲਿਆ, ਆਪਣੇ ਬਚਨ ਡਾਕੂ ਦੀ ਝੋਲੀ ਦੇ ਵਿੱਚ ਪਾ ਦਿੱਤੇ। ਕਹਿੰਦੇ ਇੱਧਰ ਡਾਕੂ ਨੇ ਪਰਮਾਤਮਾ ਦਾ ਸ਼ੁਕਰ ਕੀਤਾ, ਸੋਨੇ ਦੀਆਂ ਮੋਹਰਾਂ ਉਹ ਸਿੱਖ ਨੂੰ ਫੜਾ ਕੇ ਖੁਸ਼ੀ-ਖੁਸ਼ੀ ਬਲਦੀ ਚਿਖਾ ਦੇ ਵਿੱਚ ਛਾਲ ਮਾਰ ਦਿੱਤੀ। ਕਹਿੰਦੇ ਉਹ ਡਾਕੂ ਬਲਦੀ ਚਿਖਾ ਦੇ ਵਿੱਚ ਬੈਠਾ ਏ, ਪਰ ਅੱਗ ਉਹਨੂੰ ਛੂਹ ਨਹੀਂ ਰਹੀ। ਤੇ ਇੱਧਰ ਇਹ ਸਿੱਖ ਜਿਹਨੇ ਗੁਰੂ ਦੇ ਬਚਨਾਂ ਦੀ ਕਦਰ ਨਾ ਕੀਤੀ, ਜਿਹਨੇ ਲਾਲਚ ਵਸ ਪੈ ਕੇ ਸੋਨੇ ਦੀਆਂ ਮੋਹਰਾਂ ਨੂੰ ਚੁਣਿਆ, ਉਹਨੂੰ ਆ ਕੇ ਰਾਜੇ ਦੇ ਸੈਨਿਕਾਂ ਨੇ ਫੜ ਲਿਆ, ਕਿਉਂਕਿ ਡਾਕੂ ਨੇ ਰਾਜ ਮਹਿਲ ਦੇ ਵਿੱਚ ਚੋਰੀ ਕੀਤੀ ਸੀ ਤੇ ਰਾਜੇ ਨੇ ਹੁਕਮ ਦਿੱਤਾ ਸੀ ਕਿ ਜਿੰਨੇ ਵੀ ਰਾਜ ਮਹਿਲ ਦੇ ਵਿੱਚ ਚੋਰੀ ਕੀਤੀ ਆ, ਸੋਨੇ ਦੀਆਂ ਮੋਹਰਾਂ ਲੁੱਟੀਆਂ ਨੇ, ਉਹ ਜਿੱਥੇ ਹੀ ਮਿਲੇ ਉਹਦਾ ਸਿਰ ਧੜ ਤੋਂ ਅਲੱਗ ਕਰ ਦੇਣਾ ਹੈ। ਕਹਿੰਦੇ ਇਸ ਕਰਕੇ ਸੈਨਿਕਾਂ ਨੇ ਆਉਂਦਿਆਂ ਸਾਰ ਜਦੋਂ ਦੇਖਿਆ ਕਿ ਸੋਨੇ ਦੀਆਂ ਮੋਹਰਾਂ ਇਸ ਸਿੱਖ ਦੇ ਕੋਲ ਆ, ਤਾਂ ਉਹਨਾਂ ਨੇ ਆਉਂਦਿਆਂ ਹੀ ਇਹਦਾ ਸਿਰ ਧੜ ਦੇ ਨਾਲੋਂ ਅਲੱਗ ਕਰ ਦਿੱਤਾ, ਕਿਉਂਕਿ ਮੌਤ ਹੋਣੀ ਤਾਂ ਨਿਸ਼ਚਿਤ ਸੀ, ਉਹ ਹੋ ਕੇ ਹੀ ਰਹਿਣੀ ਸੀ। ਗੁਰੂ ਸਾਹਿਬ ਜੀ ਨੇ ਚੇਤਾਵਨੀ ਦੇ ਦਿੱਤੀ ਸੀ, ਪਰ ਗੁਰੂ ਸਾਹਿਬ ਜੀ ਨੇ ਮੌਕਾ ਵੀ ਦਿੱਤਾ ਸੀ ਕਿ ਤੇਰੀ ਮੁਕਤੀ ਹੋ ਸਕਦੀ ਆ। ਪਰ ਕਹਿੰਦੇ ਉਹ ਸਿੱਖ ਨੇ ਆਲਸ ਕਰਕੇ ਉਹ ਮੌਕਾ ਆਪਣੇ ਹੱਥੋਂ ਗਵਾ ਲਿਆ, ਪਰ ਉਹ ਡਾਕੂ ਨੇ ਮੌਕਾ ਸੰਭਾਲ ਲਿਆ।
ਸਿੱਖ ਗੁਰੂ ਦੇ ਘਰ ਦੇ ਵਿੱਚ ਰਹਿ ਕੇ, ਬ੍ਰਹਮ ਗਿਆਨੀ ਦੀ ਸੰਗਤ ਦੇ ਵਿੱਚ ਰਹਿ ਕੇ, ਗੁਰਮੁਖਾਂ ਦੀ ਸੰਗਤ ਦੇ ਵਿੱਚ ਰਹਿ ਕੇ ਵੀ ਲਾਹਾ ਨਹੀਂ ਖੱਟ ਸਕਿਆ। ਉਹਨੇ ਗੁਰੂ ਸਾਹਿਬ ਜੀ ਦੇ ਬਚਨਾਂ ਦੀ ਕਦਰ ਨਾ ਕੀਤੀ। ਅਤੇ ਦੂਜੇ ਪਾਸੇ ਇੱਕ ਡਾਕੂ ਚੋਰ ਜਿਹਨੇ ਸਾਰੀ ਉਮਰ ਪਾਪ ਕੀਤੇ, ਗੁਨਾਹ ਕੀਤੇ, ਉਹਨੇ ਗੁਰੂ ਦੇ ਬਚਨਾਂ ਨੂੰ ਮੰਨ ਲਿਆ, ਕਮਾ ਲਿਆ ਤੇ ਕਹਿੰਦੇ ਮੁਕਤੀ ਪ੍ਰਾਪਤ ਕਰ ਲਈ। ਕਹਿੰਦੇ ਜਦੋਂ ਚਿਖਾ ਦੀ ਅੱਗ ਬੁਝ ਗਈ, ਉਹ ਡਾਕੂ ਦਾ ਵਾਲ ਵੀ ਵਿੰਗਾ ਨਾ ਹੋਇਆ, ਤੇ ਕਹਿੰਦੇ ਉਹ ਡਾਕੂ ਸਿੱਧਾ ਗੁਰੂ ਸਾਹਿਬ ਜੀ ਦੇ ਚਰਨੀ ਪੈ ਗਿਆ, ਜਾ ਕੇ ਗੁਰੂ ਸਾਹਿਬ ਜੀ ਤੋਂ ਆਪਣੇ ਪਾਪਾਂ ਦੀ, ਗੁਨਾਹਾਂ ਦੀ ਮਾਫੀ ਮੰਗੀ। ਕਹਿੰਦੇ ਗੁਰੂ ਸਾਹਿਬ ਜੀ ਨੇ ਉਹ ਡਾਕੂ ਨੂੰ ਕਿਹਾ ਕਿ ਤੂੰ ਮੁਕਤੀ ਤਾਂ ਪਾ ਲਈ ਆ, ਕਿਉਂਕਿ ਤੂੰ ਬਚਨ ਕਮਾਏ ਆ, ਹੁਣ ਇੱਕ ਬਚਨ ਹੋਰ ਕਮਾ, ਜੋ ਵੀ ਤੂੰ ਚੋਰੀ ਡਾਕੇ ਮਾਰ ਮਾਰ ਕੇ ਧਨ ਇਕੱਠਾ ਕੀਤਾ ਉਹ ਗਰੀਬਾਂ ਦੇ ਵਿੱਚ ਵੰਡ ਦੇ। ਕਹਿੰਦੇ ਉਹ ਡਾਕੂ ਨੇ ਗੁਰੂ ਸਾਹਿਬ ਜੀ ਦੇ ਇਹ ਵੀ ਬਚਨ ਕਮਾਏ ਅਤੇ ਗੁਰੂ ਦੀ ਖੁਸ਼ੀ ਪ੍ਰਾਪਤ ਕੀਤੀ। ਸੋ ਸੰਗਤ ਜੀ, ਇਹ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਮਕਸਦ ਇਹ ਆ ਕਿ ਜੋ ਗੁਰੂ ਦੇ ਬਚਨ ਕਮਾਉਂਦੇ ਆ ਨਾ, ਗੁਰੂ ਸਾਹਿਬ ਜੀ ਬਲਦੀ ਅੱਗ ਦੇ ਵਿੱਚੋਂ ਵੀ ਰੱਖ ਲੈਂਦੇ ਆ। ਸਤਿਗੁਰ ਸੱਚੇ ਪਾਤਸ਼ਾਹ ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਦਿੰਦੇ ਆ। ਜਿਹਨੇ ਬਚਨ ਕਮਾਏ ਉਹਨੇ ਮੁਕਤੀ ਪਾ ਲਈ, ਉਹਨੇ ਗੁਰੂ ਨੂੰ ਪਾ ਲਿਆ, ਅਤੇ ਜਿਹਨੇ ਗੁਰੂ ਦੇ ਬਚਨਾਂ ਦੀ ਕਦਰ ਨਹੀਂ ਕੀਤੀ ਉਹ ਖਾਲੀ ਹੱਥ ਚਲਿਆ ਗਿਆ। ਸੋ ਸੰਗਤ ਜੀ, ਸਾਨੂੰ ਵੀ ਇਸ ਸਾਖੀ ਤੋਂ ਸਿੱਖਿਆ ਲੈਣੀ ਚਾਹੀਦੀ ਆ। ਸਾਨੂੰ ਵੀ ਜੋ ਇਹ ਸਵਾਸਾਂ ਦੀ ਪੂੰਜੀ ਮਿਲੀ ਆ, ਗਿਣਤੀ ਦੇ ਸਾਹ ਮਿਲੇ ਆ। ਹਰ ਰੋਜ਼ ਸਾਡੀ ਉਮਰ ਘਟ ਰਹੀ ਆ, ਕਿਉਂਕਿ ਜੋ ਇਹ ਦਿਨ ਬੀਤ ਗਿਆ, ਜੋ ਪਲ ਛਿਨ ਬੀਤ ਗਿਆ, ਉਹ ਮੁੜ ਕੇ ਵਾਪਸ ਨਹੀਂ ਆਉਣਾ। ਕਿਤੇ ਅਸੀਂ ਵੀ ਉਸ ਸਿੱਖ ਵਾਂਗ ਆਪਣੇ ਆਲਸ ਕਰਕੇ ਆਪਣੇ ਹੱਥ ਆਇਆ ਇਹ ਮੌਕਾ ਗਵਾ ਨਾ ਬੈਠੀਏ। ਪਤਾ ਨਹੀਂ ਕਿਹੜੇ ਚੰਗੇ ਕਰਮਾਂ ਕਰਕੇ, ਗੁਰੂ ਸਾਹਿਬ ਜੀ ਦੇ ਤਰਸ ਕਰਕੇ ਸਾਨੂੰ ਇਹ ਮਨੁੱਖੀ ਜਾਮਾ ਮਿਲਿਆ ਹੈ। ਮਨੁੱਖੀ ਜਾਮੇ ਦੇ ਰੂਪ ਦੇ ਵਿੱਚ ਸਾਨੂੰ ਇੱਕ ਮੌਕਾ ਮਿਲਿਆ ਹੈ, ਜਿਹਦੇ ਵਿੱਚ ਅਸੀਂ ਆਪਣੇ ਪਿਛਲੇ ਪਾਪ, ਗੁਨਾਹ, ਮਾੜੇ ਕਰਮ ਕਟਾ ਸਕਦੇ ਹਾਂ, ਮੁਕਤੀ ਪਾ ਸਕਦੇ ਹਾਂ। ਪਰ ਮੁਕਤੀ ਕਿੰਜ ਮਿਲੇਗੀ? ਗੁਰੂ ਸਾਹਿਬ ਜੀ ਦੇ ਬਚਨ ਮੰਨ ਕੇ, ਉਹਨਾਂ ਦਾ ਨਾਮ ਜਪ ਕੇ। ਪਰ ਆਪਾਂ ਆਲਸ ਕਰਕੇ ਆਪਣੇ ਗੁਰੂ ਦੇ ਬਚਨ ਨਹੀਂ ਕਮਾ ਰਹੇ। ਸਾਡੇ ਦਸਾਂ ਹੀ ਗੁਰੂ ਸਾਹਿਬਾਨਾਂ ਨੇ ਸਾਨੂੰ ਹੁਕਮ ਕੀਤਾ ਹੈ ਕਿ ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਭਜਨ ਬੰਦਗੀ ਕਰੋ, ਨੇਕ ਕੰਮ ਕਰੋ। ਮਹਾਂਪੁਰਖ ਜੀ ਕਹਿੰਦੇ ਆਪਾਂ ਜਿਵੇਂ ਜਿਵੇਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਹਾਂ, ਸਾਡੇ ਕਰਮ ਨਿਰਮਲ ਹੁੰਦੇ ਆ, ਸਾਡੇ ਉੱਤੇ ਗੁਰੂ ਦੀ ਕਿਰਪਾ ਹੁੰਦੀ ਆ, ਗੁਰੂ ਸਾਹਿਬ ਜੀ ਦੇ ਅਸੀਂ ਤਰਸ ਦੇ ਪਾਤਰ ਬਣਦੇ ਆ। ਪਰ ਸੰਗਤ ਜੀ, ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਐਸੇ ਆ ਜੋ ਕਹਿੰਦੇ ਆਲਸ ਕਰਕੇ, ਨੀਂਦ ਕਰਕੇ ਸਾਡੇ ਕੋਲੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਸੋ ਜੇ ਗੁਰੂ ਦੀ ਖੁਸ਼ੀ ਹਾਸਲ ਕਰਨੀ ਆ ਤਾਂ ਇਹ ਨੀਂਦ ਤੋਂ, ਆਲਸ ਤੋਂ ਆਪਣਾ ਖਹਿੜਾ ਛਡਾਉਣਾ ਪੈਣਾ ਹੈ, ਕਿਉਂਕਿ ਇਹ ਆਲਸ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਰੋਗ ਆ, ਸਾਡਾ ਸਭ ਤੋਂ ਵੱਡਾ ਦੁਸ਼ਮਣ ਆ, ਜਿਹਦੇ ਕਰਕੇ ਅਸੀਂ ਹੱਥੋਂ ਆਏ ਸੋਹਣੇ ਸੋਹਣੇ ਮੌਕੇ ਗਵਾ ਲੈਂਦੇ ਹਾਂ। ਇਹ ਜਨਮ ਦੁਬਾਰਾ ਨਹੀਂ ਮਿਲਣਾ, ਇਹ ਮੌਕਾ ਦੁਬਾਰਾ ਨਹੀਂ ਮਿਲਣਾ। ਜੇ ਮਿਲਿਆ ਏ ਤਾਂ ਇਹਦੇ ਵਿੱਚ ਵੱਧ ਤੋਂ ਵੱਧ ਭਜਨ ਬੰਦਗੀ ਕਰਕੇ, ਨਾਮ ਜਪ ਕੇ, ਚੰਗੇ ਕੰਮ ਕਰਕੇ ਆਪਣੇ ਗੁਰੂ ਸਾਹਿਬ ਜੀ ਦੇ ਤਰਸ ਦੇ ਪਾਤਰ ਬਣੀਏ, ਗੁਰੂ ਸਾਹਿਬ ਜੀ ਦੀ ਖੁਸ਼ੀ ਦੇ ਪਾਤਰ ਬਣੀਏ।